ਹਾਂਜੀ ਮਿੱਤਰੋ, ਅੱਜ ਪਹੁੰਚੇ ਆ ਬਾਈ ਜੀ ਬਠਿੰਡਾ ਜ਼ਿਲ੍ਹੇ ਦੇ ਮਸ਼ਹੂਰ ਪਿੰਡ ਮਹਿਰਾਜ ਵਿਖੇ। ਬਾਈ ਦੇਵ ਮਹਿਰਾਜ ਦੇ ਸੱਦੇ ਤੇ ਇਹਨਾਂ ਦੇ ਫਾਰਮ ਦੇ ਵਿੱਚ ਅੱਜ ਆਪਾਂ ਵੀਡੀਓ ਬਣਾਉਣ ਲਈ ਆਏ ਆ। ਤੇ ਪਿਛਲੇ ਦਿਨੀ ਜਿਹੜਾ ਧਨੌਲਾ ਪਸ਼ੂ ਮੇਲਾ ਹੋਇਆ ਸੀਗਾ, ਬੱਕਰੀਆਂ ਦੇ ਮੁਕਾਬਲੇ ਦੇ ਵਿੱਚ ਬਾਈ ਦੇਵ ਮਹਿਰਾਜ ਹੋਰਾਂ ਨੇ ਬਾਜੀ ਮਾਰੀ ਹੈ ਤੇ ਇਹਨਾਂ ਦੇ ਜਿਹੜੇ ਬਹੁਤ ਜਾਨਵਰ ਹੈਗੇ ਆ ਪੋਜੀਸ਼ਨਾਂ ਤੇ ਆਏ ਆ। ਪਹਿਲੇ ਨੰਬਰ ਤੇ ਆਉਣ ਵਾਲੀ ਬੀਟਲ ਬੱਕਰੀ ਵੀ ਬਾਈ ਦੇਵ ਮਹਿਰਾਜ ਦੇ ਘਰ ਦੀ ਹੈਗੀ ਆ ਤੇ 6 ਦੰਦ ਦੇ ਵਿੱਚ ਪਹਿਲੇ ਨੰਬਰ ਤੇ ਬਾਈ ਦਾ ਬੱਕਰਾ ਆਇਆ ਹੈਗਾ। ਬਾਕੀ ਹੋਰ ਜਾਨਵਰ ਵੀ ਜਿੱਤੇ ਆ। ਅੱਜ ਤੁਹਾਨੂੰ ਨਾਮੀ ਬੱਕਰੇ ਬੱਕਰੀਆਂ ਦਿਖਾਵਾਂਗੇ, ਬਾਈ ਹੋਰਾਂ ਦੇ ਤਜਰਬੇ ਸਾਂਝੇ ਕਰਾਂਗੇ ਤੇ ਕਿਵੇਂ ਮਿਹਨਤ ਹੁੰਦੀ ਹੈ, ਕਿਵੇਂ ਇਹ ਬੱਕਰੇ ਤਿਆਰ ਕਰੇ ਆ, ਇਹ ਜਾਨਵਰ ਜਿਹੜੇ ਸੈਦੋਕੇ ਲਾਈਨ ਦੇ ਬਾਈ ਕੋਲੇ ਆਏ ਆ। ਸਾਰੀਆਂ ਗੱਲਾਂ ਬਾਤਾਂ ਅੱਜ ਬਾਈ ਨਾਲ ਕਰਾਂਗੇ। ਆਜੋ ਵੀਡੀਓ ਸ਼ੁਰੂ ਕਰਦੇ ਆ। ਦੇਵ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਜਗਮੀਤ ਠੀਕ ਹੋ ਬਾਈ?
ਹਾਂਜੀ ਬਾਈ, ਚੜ੍ਹਦੀ ਕਲਾ। ਪਹਿਲਾਂ ਤਾਂ ਬਾਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਵਧਾਈਆਂ ਵੀਰੇ ਤੁਹਾਡੀ ਸਾਰੀ ਟੀਮ ਨੂੰ।
ਤੇ ਹਾਂਜੀ, ਬਾਕੀ ਜਿੰਨੇ ਭਰਾ ਨਾਲ ਖੜੇ ਆ ਬਾਈ ਸਾਰਿਆਂ ਦਾ ਧੰਨਵਾਦ।
ਹਾਂ ਹਾਂ, ਜਿਹੜੇ ਬਾਈ ਵੀਡੀਓ ਦੇਖਣ ਵਾਲੇ ਆ ਉਹਨਾਂ ਨੂੰ ਵੀ ਵਧਾਈਆਂ ਸਾਰਿਆਂ ਨੂੰ।
ਹਾਂਜੀ
ਬਾਕੀ ਬਾਈ ਪੰਮੇ ਨੂੰ ਵਧਾਈਆਂ, ਸੈਦੋ ਵਾਲੇ ਨੂੰ।
ਹਾਂਜੀ।
ਹੋਰ ਬਾਈ ਠੀਕ ਠਾਕ ਆ, ਬਸ ਵਧੀਆ।
ਤੇ ਬਾਈ ਦੇਵ ਨੂੰ ਬਾਈ ਮੇਲਿਆਂ ਦਾ ਕਿੰਗ ਕਿਹਾ ਜਾਂਦਾ। ਪੁਰਾਣੇ ਸਮੇਂ ਤੋਂ ਜਦੋਂ ਦੇ ਮੇਲੇ ਸ਼ੁਰੂ ਹੋਏ ਆ ਬੱਕਰੀਆਂ ਦੇ ਬਾਈ, ਉਦੋਂ ਤੋਂ ਹੀ ਮੇਲੇ ਜਿੱਤਦਾ ਆਇਆ ਹੈਗਾ। ਆਪਣੇ ਭਲਾਈਆਂ ਨੇ ਵੀ ਆਇਆ ਸੀ ਬਾਈ ਹਨਾ, ਫੂਲੇ ਵਾਲ ਮੇਲਾ ਹੋ ਗਿਆ ਜਾਂ ਕਿਤੇ ਵੀ ਮੇਲਾ ਹੁੰਦਾ ਤਾਂ ਬਾਈ ਦੇ ਜਾਨਵਰ ਆ ਜਿਹੜੇ ਮੇਲਿਆਂ 'ਚ ਆਉਂਦੇ ਹੀ ਆਉਂਦੇ ਆ। ਜਿਹੜੇ ਬਾਈ ਦੇਵ ਧਨੌਲੇ ਮੇਲੇ ਦੇ ਵਿੱਚ ਆਪਣੇ ਆਏ ਆ ਹੈਗੇ ਬੱਕਰੇ ਬੱਕਰੀਆਂ, ਤਾਂ ਪਹਿਲਾਂ ਤਾਂ ਮੇਲੇ ਬਾਰੇ ਦੱਸਿਓ, ਆਪਣੀ ਕਦੋਂ ਤੋਂ ਤਿਆਰੀ ਸੀਗੀ ਮੇਲੇ ਦੀ ਇਹਦੀ?
ਹਾਂਜੀ ਬਾਈ ਜੀ। ਤਿਆਰੀ ਬਾਈ ਮੇਰੀ ਕੋਈ ਨਹੀਂ ਸੀ, ਮੌਕੇ ਤੇ ਮੰਨ ਲਾ ਤਿਆਰੀ ਹੋਈ ਆ।
ਹਾਂਜੀ,
ਮੇਰੇ ਨਾ ਘਰਦਿਆਂ ਦਾ ਆਪਰੇਸ਼ਨ ਹੋਇਆ ਸੀ, ਮੇਰੀ ਤਾਂ ਮੰਨ ਲਓ ਕੋਈ ਤਿਆਰੀ ਨਹੀਂ ਸੀ।
ਠੀਕ ਹੈ ਬਾਈ।
ਇੱਕ ਤਾਂ ਚੇਲਾ ਆਪਣੇ ਨਾਲ ਨਵਾਂ ਆਇਆ ਮੁੰਡਾ, ਇਹ ਕਹਿੰਦਾ ਚੱਲਣਾ ਬਾਈ ਆਪਾਂ।
ਹਾਂਜੀ, ਅੱਛਾ,
ਬਾਕੀ ਆ ਬਾਈ ਕਾਲੇ ਵਰਗੇ, ਨਿੱਕੇ ਵਰਗੇ, ਰੌਲੀ ਵਰਗੇ ਕਹਿੰਦੇ ਵੀ ਜਾਈਂ ਯਾਰ ਤੂੰ ਲਾਜ਼ਮੀ।
ਹਾਂਜੀ, ਅੱਛਾ, ਪਹਿਲਾਂ ਕੋਈ ਤਿਆਰੀ ਨਹੀਂ ਸੀ।
ਬਸ ਆਹੀ ਗੱਲ ਸੀ, ਮੇਲੇ ਤਿਆਰੀ ਕੋਈ ਨਹੀਂ ਸੀ, ਮੌਕੇ ਤੇ ਜਮਾ।
ਠੀਕ ਹੈ ਬਾਈ। ਤੇ ਬਾਈ ਫਿਰ ਆਪਾਂ ਕਿੰਨੇ ਜਾਨਵਰ ਪਾਏ ਸੀਗੇ ਰਿੰਗ ਦੇ ਵਿੱਚ?
ਆਪਾਂ ਬਾਈ 4 ਜਾਨਵਰ ਪਾਏ ਸੀ।
ਹਾਂਜੀ,
ਪਹਿਲੀ ਪੋਜੀਸ਼ਨ ਤੇ ਆਪਣੀ ਬੱਕਰੀ ਆਈ ਆ।
ਠੀਕ ਹੈ। ਆਹ ਬੱਕਰੀ ਬਾਈ ਵੱਡੀਆਂ ਬੱਕਰੀਆਂ ਦੇ ਵਿੱਚੋਂ ਆਈ ਆ, ਫਸਟ ਪੋਜੀਸ਼ਨ ਇਹਦੀ।
ਹਾਂ
ਠੀਕ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ ਟਰਾਫੀ ਸਰਟੀਫਿਕੇਟ ਬਾਈ ਸਾਰਾ ਨਾਲ ਲਈ ਬੈਠਾ ਤੇ ਲੋਹੇ ਰੰਗ ਦੀ ਬੱਕਰੀ।
ਹਾਂ, ਇਹਨੇ ਮੰਨ ਲਾ ਬੱਕਰੀ ਨੇ ਜਿੱਤਿਆ ਬਾਈ 11,000 ਰੁਪਈਆ।
ਹਾਂਜੀ ਬਾਈ,
ਤੇ ਪਹਿਲੇ ਨੰਬਰ ਤੇ ਆਪਣਾ ਬੱਕਰਾ ਆਇਆ ਲਾਲ ਲੋਹਾ, ਪੰਮੇ ਵਾਲੀ ਲਾਈਨ ਚੋਂ ਆ।
ਠੀਕ ਹੈ ਬਾਈ। ਸੈਦੋਕੇ ਬਲੱਡ ਲਾਈਨ ਚੋਂ ਆ ਬਾਈ ਇਹ, ਹਨਾ?
ਹਾਂ ਬਾਈ, ਪੰਮੇ ਦੇ ਕਹਿਣ ਤੇ ਆਪਾਂ ਬੱਚਾ ਲੈਤਾ ਸੀ ਇਹ।
ਠੀਕ ਹੈ ਬਾਈ।
ਮੰਨ ਲਾ ਵੀ ਪੰਮੇ ਤੋਂ ਪੁੱਛ ਕੇ ਹੀ ਲੈਤਾ ਸੀ ਜਦੋਂ ਮੈਂ ਲੈਤਾ ਸੀ ਇਹ ਬੱਚਾ। ਮਹਾ ਵੀ ਮੇਰੇ ਪਿੰਡ ਖੜਾ ਬੱਚਾ ਕੁਲਜੀਤ ਕੋਲੇ, ਤੇ ਕੁਲਜੀਤ ਦੇ ਘਰੇ ਸੀ ਬਾਈ ਜਨਮ।
ਹਾਂਜੀ ਬਾਈ, ਇਹਦਾ ਜਨਮ ਬਾਈ ਕੁਲਜੀਤ ਦੇ ਘਰੇ ਹੋਇਆ ਸੀ।
ਉਹ ਵੀ ਬੰਦਾ ਬਹੁਤ ਵਧੀਆ ਇਨਸਾਨ ਆ।
ਠੀਕ ਹੈ ਬਾਈ।
ਬਾਕੀ ਜਿੰਨੇ ਵੀ ਸਾਡੇ ਬੱਕਰੀਆਂ ਵਾਲੇ ਆ ਬਾਈ, ਸਾਰੇ ਪਿਆਰ ਕਰਦੇ ਆ ਆਪਾਂ ਨੂੰ, ਸਾਰਿਆਂ ਨਾਲ ਵਧੀਆ ਆਪਣਾ ਮੂੰਹ ਮੱਥਾ ਗਾ।
ਹੂੰ, ਹਾਂਜੀ ਬਾਈ,
ਦੁੱਖ ਤਕਲੀਫ ਚ ਆਪਣੇ ਨਾਲ ਖੜਦੇ ਆ ਸਾਰੇ।
ਠੀਕ ਹੈ ਬਾਈ।
ਆ ਮੁੰਡੀ ਵਰਗੇ ਹੋ ਗਏ, ਨਿੱਕੇ ਵਰਗੇ ਹੋ ਗਏ, ਹੋਰ ਸਾਰੇ ਕਾਲੂ ਹੋ ਗਿਆ ਬੱਕਰੀਆਂ ਵਾਲਾ, ਹੋਰ ਸਾਰੇ ਜਿੰਨੇ ਵੀ ਬੱਕਰੀਆਂ ਵਾਲੇ ਆ ਮੰਨ ਲਾ ਯਾਰ, ਸਾਰੇ ਆਪਣੇ ਨਾਲ ਵਧੀਆ ਖੜਦੇ ਆ ਦੁੱਖ ਸੁੱਖ ਚ।
ਹੂੰ ਬਾਈ, ਜਿਹੜੀ ਆਪਣੀ ਬੱਕਰੀ ਆਈ ਹੈ ਫਸਟ ਪੋਜੀਸ਼ਨ ਤੇ, ਪਹਿਲਾਂ ਤਾਂ ਇਹਦੇ ਖਾਨਦਾਨ ਬਾਰੇ ਦੱਸ ਦਿਓ, ਕਿਹੜੇ ਖਾਨਦਾਨ ਚੋਂ ਆਏ?
ਹਾਂਜੀ ਬਾਈ ਜੀ। ਇਹ ਬਾਈ ਮੈਨੂੰ ਬਸਤਗੜ੍ਹ ਦੇ ਉਹਨੇ ਸੀਰੇ ਵਰਗਿਆਂ ਦੀ ਖਾਨਦਾਨ ਚੋਂ ਆ ਬੱਕਰੀ ਇਹ।
ਹਾਂਜੀ,
ਤੇ ਇਹ ਮੈਨੂੰ ਦਵਾਈ ਸੀ ਬੇਗੇ ਵਾਲੇ ਜਗੀਰ ਨੇ।
ਠੀਕ ਹੈ ਬਾਈ।
ਹਾਂ, ਫਾਰਮ ਚੋਂ ਬੱਕਰੀ ਉੱਥੇ ਆਈ ਸੀ ਤੁੰਗ ਵਾਲੀ ਮੰਡੀ ਤੇ, ਤੇ ਮੈਂ ਬੱਕਰੀ ਲੈ ਲਈ ਸੀ, ਮੈਨੂੰ ਚੰਗੀ ਲੱਗੀ, ਮੈਂ ਕਿਹਾ ਵੀ ਬੱਕਰੀ ਚੰਗੀ ਆ।
ਹਾਂਜੀ, ਠੀਕ ਹੈ ਜੀ।
ਲਿੱਸੀ ਬਹੁਤ ਜ਼ਿਆਦਾ ਸੀ ਉਦੋਂ ਵਿਚਾਰੀ ਇਹ।
ਅੱਛਾ, ਕਿੰਨਾ ਸਮਾਂ ਹੋ ਗਿਆ ਤੁਹਾਡੇ ਕੋਲੇ ਬੱਕਰੀ ਆਏ?
ਇਹਦੇ ਮੇਰੇ ਕੋਲੇ ਹੋ ਗਏ ਬਾਈ 2 ਸਾਲ ਇਹਨੂੰ।
2 ਸਾਲ। ਬੱਚੇ ਦਿੱਤੇ ਨੇ ਬਾਈ?
ਆ ਇਹਦਾ ਰਿਜ਼ਲਟ ਵੀ ਆਇਆ ਆ ਉਰਲਾ।
ਅੱਛਾ, ਅੱਗੇ ਕਰਿਓ ਬਾਈ।
ਉਰਲਾ ਬੱਕਰਾ।
ਆਹ ਲਓ ਬਾਈ, ਦੇਖੋ ਇਹਦਾ ਰਿਜ਼ਲਟ ਦੇਖੋ।
ਹਾਂ,
ਇਹ ਕਿਹੜੇ ਬੱਕਰੇ ਦਾ ਬੱਚਾ ਇਹ?
ਇਹ ਆਪਣੇ ਇਹਦਾ ਬਾਈ ਜਿਹੜਾ ਘਰੇ ਡੱਬਾ ਰੱਖਿਆ ਆ ਖੜਾ।
ਆਹ ਬਾਈ ਕੋਲੇ ਲਾਲ ਡੱਬਾ ਬੱਕਰਾ ਜਿਹੜਾ।
ਹਾਂ, ਪੰਜਾਬ ਬੱਕਰੇ ਦਾ ਪੁੱਤ ਆ ਗਾਹਾਂ, ਉਹਦਾ ਪੁੱਤ ਆ ਇਹ।
ਲਓ ਜੀ, ਆਹ ਬੱਕਰਾ ਬਾਈ ਪੰਜਾਬ ਬੱਕਰੇ ਦਾ ਪੁੱਤ ਆ ਇਹ। ਇਹ ਬਾਈ ਪੰਮੇ ਦੇ ਘਰੋਂ ਆਇਆ ਨਾ ਬਾਈ?
ਹਾਂਜੀ ਹਾਂ ਬਾਈ, ਪੰਮੇ ਦੇ ਘਰੋਂ ਡਾਇਰੈਕਟ।
ਲਓ ਜੀ, ਦੇਖੋ ਬਾਈ, ਤੇ ਇਹਦਾ ਇਹ ਬੱਚਾ ਹੈਗਾ।
ਹਾਂਜੀ
ਜਿਹੜੀ ਬੱਕਰੀ ਬਾਈ ਦੀ ਪਹਿਲੀ ਪੋਜੀਸ਼ਨ ਤੇ ਆਈ ਉਹਦਾ ਬੱਚਾ ਇਹ।
ਹਾਂਜੀ।
ਤੇ ਬਾਈ ਬੱਕਰੀ ਕਿੰਨੇ ਸੂਏ ਲਾ ਗਈ ਆ ਇਹ?
ਬੱਕਰੀ ਆਪਣੇ ਕੋਲੇ ਬਾਈ ਦੂਜਾ ਕਸੂਆ ਲਾ ਗਈ ਇਹ।
ਠੀਕ ਹੈ ਜੀ।
ਹਾਂ,
ਤੇ ਕਿੰਨੀਆਂ ਬੱਕਰੀਆਂ ਚੋਂ ਪਹਿਲੇ ਨੰਬਰ ਤੇ ਆਈ ਆ ਇਹ?
ਬੱਕਰੀਆਂ ਸੀਗੀਆਂ ਬਾਈ 40-50 ਬੱਕਰੀਆਂ ਸੀ।
ਅੱਛਾ, ਠੀਕ ਹੈ।
ਹਾਂ, 50 ਬੱਕਰੀਆਂ ਹੋਣਗੀਆਂ।
40-50 ਬੱਕਰੀਆਂ ਦੇ ਵਿੱਚੋਂ ਇਹਦੀ ਫਸਟ ਪੋਜੀਸ਼ਨ ਆਈ ਆ ਬਾਈ, ਹਨਾ? ਤੇ ਬਹੁਤ ਬਹੁਤ ਮੁਬਾਰਕਾਂ ਬਾਈ ਨੂੰ। ਤੇ ਬਾਈ ਆ ਬੱਕਰੇ ਬਾਰੇ ਦੱਸ ਦਿਓ ਹੁਣ ਜੀ, ਇਹਦੀ ਕਿੰਨੀ ਉਮਰ ਹੋ ਗਈ ਆ, ਹਨਾ ਇਹ?
ਇਹ ਬੱਕਰਾ ਬਾਈ 4 ਦੰਦ ਹੋ ਗਿਆ ਤੇ ਮੰਨ ਕੇ ਚੱਲ ਵੀ 44 ਇੰਚ ਹਾਈਟ ਆ
ਹਾਂਜੀ, ਠੀਕ ਹੈ ਬਾਈ।
ਤੇ
44 ਇੰਚ ਹਾਈਟ ਆ, 4 ਦੰਦ ਆ ਜੀ।
ਹਾਂ ਬਸ ਕੋਈ ਹੈ।
ਠੀਕ ਹੈ। ਇਹ 6 ਦੰਦ ਚ ਪਾਇਆ ਸੀਗਾ? 6 ਦੰਦ ਚ ਪਾਇਆ ਤੁਸੀਂ?
ਇਹ ਬਾਈ 4 ਤੇ 6 ਦਾ ਇਕੱਠਾ ਹੀ ਸੀ।
ਅੱਛਾ, ਇਕੱਠਾ ਹੀ ਸੀਗਾ।
ਹਾਂ,
ਠੀਕ ਹੈ। ਇਹ ਕਿੰਨੇ ਬੱਕਰਿਆਂ ਚੋਂ ਜਿੱਤਿਆ ਬਾਈ ਇਹ?
ਇਹ ਵੀ ਬੱਕਰੇ ਕਾਫੀ ਸੀਗੇ ਬਾਈ, 40-50 ਬੱਕਰੇ ਸੀਗੇ ਆਰਾਮ ਨਾਲ।
ਠੀਕ ਹੈ ਬਾਈ। ਲਓ ਬਾਈ, ਇਹ ਬੱਕਰਾ ਜਿਹੜਾ ਪੰਮਾ ਸੈਦੋਕੇ ਬਲੱਡ ਲਾਈਨ ਦਾ ਤੇ ਕੁਲਜੀਤ ਮਹਿਰਾਜ ਦੇ ਘਰੇ ਜੰਮਿਆ ਸੀਗਾ।
ਹਾਂ ਤੇ
ਬਾਈ ਦੇਵ ਨੇ ਬੱਚਾ ਹੀ ਲਿਆ ਸੀਗਾ ਤੇ ਪਾਲਿਆ ਬਾਈ ਨੇ ਆਪਦੇ ਘਰੇ ਆ। ਬਹੁਤ ਸੋਹਣਾ ਬੱਚਾ। ਇਹਦਾ ਰਿਜ਼ਲਟ ਵੀ ਆਇਆ ਬਾਈ ਆਪਣੇ ਕੋਲ?
ਹਾਂ ਬਾਈ ਹਾਂ, ਘਰੇ ਲਾਹਾ ਲੋਹੀ ਪੱਠ ਹੈਗੀ, ਇੱਥੇ ਦਿਖਾਵਾਂਗੇ ਉਹ ਵੀ। ਤੇ ਉਹ ਬੱਚਾ ਆਪਣਾ ਆਇਆ 5ਵੇਂ ਨੰਬਰ ਤੇ, ਉਹ ਨਾਗਰਾ ਡੱਬਾ ਪਰਲਾ।
ਠੀਕ ਹੈ ਬਾਈ। ਆ ਜਿਹੜਾ ਬਾਈ ਦੇ ਹੱਥ 'ਚ ਬੱਚਾ, ਲਓ ਜੀ, ਇਹ ਬੱਚਾ ਆਇਆ ਬਾਈ ਦਾ 5ਵੇਂ ਨੰਬਰ ਤੇ ਖੀਰੇ ਬੱਚਿਆਂ 'ਚੋਂ।
ਹਾਂ,
ਲਓ ਜੀ, ਤੇ ਇਹ ਬੱਕਰੇ ਬਾਰੇ ਵੀ ਦੱਸਿਓ ਬਾਈ, ਇਹਦਾ ਮਾਂ ਪਿਓ।
ਇਹ ਵੀ ਬੱਕਰਾ ਬਾਈ ਐਸੇ ਡੱਬੇ ਬੱਕਰੇ ਦਾ ਹੀ ਆ ਵੱਡੇ ਦਾ, ਸਾਡਾ ਬਾਈ ਪੰਮੇ ਵਾਲੀ ਲਾਈਨ ਚੋਂ ਆ।
ਅੱਛਾ, ਇਹ ਵੀ ਬਾਈ ਪੰਮੇ ਵਾਲੇ ਜਿਹੜਾ ਬੱਕਰੇ ਦਾ ਬੱਚਾ ਇਹ ਡੱਬਾ, ਇਹ ਵੀ ਆਪਣੇ ਘਰ ਦਾ ਜੰਪਲ ਹੀ ਆ ਬਾਈ।
ਹਾਂ, ਘਰ ਦਾ ਬਾਈ, ਘਰ ਦਾ।
ਲਓ ਬਾਈ, ਦੇਖੋ ਬਾਈ ਕਿੰਨਾ ਸੋਹਣਾ ਬੱਚਾ ਹਨਾ। ਕਿੰਨੀ ਉਮਰ ਕਿੰਨੀ ਇਹਦੀ ਬਾਈ?
ਇਹਦੀ ਉਮਰ 3.5 ਮਹੀਨੇ ਆ ਬਾਈ।
3.5 ਮਹੀਨਿਆਂ ਦਾ ਬੱਚਾ ਬਾਈ। ਲੈਂਥ ਬਹੁਤ ਆ ਬੱਚੇ ਦੀ ਤੇ ਬੱਚਾ ਸੋਹਣਾ ਬਹੁਤ ਆ ਬਾਈ। ਜਿਵੇਂ ਤੁਸੀਂ ਪਹਿਲਾਂ ਤੋਂ ਹੀ ਮੇਲੇ ਲੜਦੇ ਹੋ ਹਨਾ, ਕਿੰਨੇ ਸਾਲ ਹੋ ਗਏ?
ਹਾਂਜੀ ਹਾਂਜੀ।
ਪਹਿਲੇ ਮੇਲੇ 'ਚ ਕਦੋਂ ਗਏ ਸੀ, ਕਿੰਨੀ ਉਮਰ 'ਚ ਗਏ ਸੀਗੇ ਤੁਸੀਂ?
ਮੇਲੇ ਤੇ ਬਾਈ ਮੈਂ ਪਹਿਲਾਂ ਤਾਂ ਜਾਂਦਾ ਹੀ ਨਹੀਂ ਹੁੰਦਾ ਸੀ। ਬਾਈ ਜਗੀਰ ਆ ਬੇਗੇ ਲਹਿਰੇ ਤੋਂ, ਤੇ ਉਹ ਮੰਨ ਲਾ ਆਪਣਾ ਉਸਤਾਦ ਵੀ ਹੈ ਇਸ ਕੰਮ ਦੇ ਵਿੱਚ, ਵੀ ਉਹਨੇ ਆਪਾਂ ਨੂੰ ਟ੍ਰੇਨਿੰਗ ਦਿੱਤੀ ਆ ਇਹ ਜਾਣ ਦੀ।
ਹਾਂਜੀ ਹਾਂਜੀ। ਅੱਛਾ, ਠੀਕ ਹੈ।
ਮੰਨ ਕੇ ਚੱਲ ਮੁਕਤਸਰ ਮੇਲਾ ਹੋਇਆ ਸੀ, ਮੈਨੂੰ ਐ ਤਾਂ ਨਹੀਂ ਪਤਾ ਵੀ ਕਿਹੜੇ ਸੰਨ 'ਚ ਹੋਇਆ ਸੀ।
ਜਿਹੜੇ ਪਸ਼ੂ ਮੇਲਾ ਹੁੰਦਾ ਸੀਗਾ ਉਦੋਂ ਦੇ ਜਾਂਦੇ ਹੋ?
ਹਾਂ, ਪਸ਼ੂ ਮੇਲਾ, ਤੇ ਉੱਥੇ ਆਪਣੀ ਪਹਿਲੇ ਨੰਬਰ ਤੇ ਬੱਕਰੀ ਆਈ ਸੀ, ਪਹਿਲੀ ਵਾਰੀ ਪਾਈਆਂ ਸੀ ਆਪਾਂ, 5ਵੇਂ ਨੰਬਰ ਤੇ ਆਈ ਸੀ। ਪਹਿਲੇ ਨੰਬਰ ਤੇ ਆਈ ਸੀ ਜਗੀਰ ਦੀ।
ਹਾਂਜੀ,
ਹਾਂ, ਆਪਣੀ ਬੱਕਰੀ 5ਵੇਂ ਨੰਬਰ ਤੇ ਆਈ ਸੀ।
ਠੀਕ ਹੈ ਬਾਈ। ਜਿਹੜੇ ਬਾਈ ਮੇਲੇ ਵਾਲੇ ਜਾਨਵਰ ਹੁੰਦੇ ਆ ਹਨਾ, ਇਹਨਾਂ ਦੀ ਤਿਆਰੀ ਕਿਵੇਂ ਹੁੰਦੀ ਆ, ਕੀ ਕੀ ਖੁਰਾਕ ਪਾਉਂਦੇ ਹੋ ਤੁਸੀਂ ਜਿਵੇਂ ਇਹ ਜਾਨਵਰ ਲੈ ਕੇ ਗਏ ਹੋ?
ਹਾਂਜੀ, ਇਹਨਾਂ ਨੂੰ ਬਾਈ ਖੁਰਾਕ ਮੰਨ ਲਓ ਜਿਵੇਂ ਫੀਡ ਹੋ ਗਈ, ਨੀਰਾ ਨੂਰਾ ਹੋ ਗਿਆ ਤੇ ਕੱਦੂ ਤੇ ਖੀਰੇ।
ਹੂੰ। ਅੱਛਾ,
ਹਾਂ, ਬਸ ਇਹੀ ਖੁਰਾਕ ਹੈ ਇਹਨਾਂ ਦੀ।
ਠੀਕ ਹੈ ਬਾਈ। ਇਹ ਬਾਈ ਸਾਰੇ ਜਾਨਵਰ ਘਰੇ ਤਿਆਰ ਕਰਦਾ ਬਾਈ ਹਨਾ, ਕੋਈ ਐ ਨੀ ਗਾ ਵੀ ਬਾਹਲਾ ਖਰਚਾ ਕਰਕੇ ਜਾਨਵਰ ਮੇਲਿਆਂ ਵਾਲੇ ਤਿਆਰ ਹੁੰਦੇ ਆ। ਜਿਹੜੀ ਨਸਲ ਆ ਉਹਨੇ ਤਾਂ ਖੜਨਾ ਹੀ ਹੈ ਜਾ ਕੇ ਹਨਾ ਬਾਈ।
ਹਾਂਜੀ ਹਾਂਜੀ।
ਤੇ ਬਾਈ ਦੀ ਮਿਹਨਤ ਬੋਲਦੀ ਆ।
ਬਾਕੀ ਬਾਈ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਆ, ਬਾਕੀ ਸਾਡੀ ਫੈਮਿਲੀ ਸਾਰੀ ਪੜ੍ਹੀ ਲਿਖੀ ਆ।
ਹਾਂਜੀ
ਮੰਨ ਲਾ ਬੱਚੇ ਆਰਮੀ 'ਚ ਆ, ਮੇਰੇ ਭਾਈ ਦਾ ਮੁੰਡਾ ਵੀ, ਮੇਰਾ ਵੀ, ਤੇ ਆਪਾਂ ਮੰਨ ਲਾ ਸ਼ੁਰੂ ਤੋਂ ਇਸ ਚੀਜ਼ ਨਾਲ ਜੁੜੇ ਹੋਏ ਆ।
ਜੀ ਬਾਈ। ਹੂੰ।
ਜਦੋਂ ਆਪਾਂ ਬਾਈ ਪਹਿਲੀ ਵੀਡੀਓ ਕੀਤੀ ਸੀ ਉਦੋਂ ਹਨਾ, ਸਾਲ ਹੋ ਗਿਆ ਹੋਊਗਾ, ਉਦੋਂ ਫਿਰ ਆਪਾਂ ਬੱਚੇ ਜਿਹੜੇ ਦਿੱਤੇ ਸੀਗੇ ਵਧੀਆ ਤਿਆਰ ਹੋਏ ਆ ਰਿਜ਼ਲਟ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਤਿਆਰ ਹੋ ਜਾਂਦੇ ਬਾਈ, ਥੋੜੇ ਟਾਈਮ ਚ ਤਾਰਾਂਗੇ ਉਹ ਵੀ ਮੇਲਿਆਂ ਤੇ ਬਸ।
ਅੱਛਾ, ਕਿੰਨਾ ਕੁ ਪਿਆਰ ਮਿਲਿਆ ਸੀ ਵੀਡੀਓ ਤੋਂ ਬਾਅਦ?
ਬਹੁਤ ਵਧੀਆ ਬਾਈ, ਬਹੁਤ ਵਧੀਆ ਬਾਈ, ਬਾਹਰੋਂ ਫੋਨ ਬਹੁਤ ਜ਼ਿਆਦਾ ਆਉਂਦੇ ਆ ਬਾਈਆਂ ਦੇ, ਬਹੁਤ ਧੰਨਵਾਦ ਕਰਦੇ ਆ ਉਹਨਾਂ ਦਾ।
ਹਾਂਜੀ, ਠੀਕ ਆ ਬਾਈ।
ਬਾਕੀ ਬਾਈ ਇਹਨਾਂ ਦਾ ਮੈਂ ਧੰਨਵਾਦ ਕਰਦਾ, ਉਹਦੇ ਮੁੰਡਿਆਂ ਨੇ, ਇਹਨਾਂ ਨੇ ਮੰਨ ਲਾ ਮੇਲੇ ਤੇ ਬੱਕਰੀਆਂ ਸਾਂਭੀਆਂ ਸਾਰੀਆਂ ਜਣੀਆਂ ਸਾਂਭੀਆਂ।
ਨਾਲ ਜਿਹੜੇ ਖੜੇ ਆ ਬਾਈ। ਹਾਂ ਬਾਈ, ਦੇਖਿਆ ਸੀਗਾ ਨਾਲ ਬਾਈ ਹੁਣੇ ਬਹੁਤ ਸਪੋਰਟ ਕੀਤੀ ਹੈ।
ਹਾਂ ਵੀ ਮੈਂ ਤਾਂ ਉਹਦੇ ਮੰਨ ਲਾ ਮੇਰਾ ਤਾਂ ਘਰੇ ਟੈਨਸ਼ਨ ਦੇ ਵਿੱਚ ਘਰੇ ਦਿਮਾਗ ਤੁਰਿਆ ਫਿਰਦਾ ਸੀ।
ਹੂੰ,
ਇਹਨਾਂ ਨੇ ਕਾਲੇ ਵਰਗਿਆਂ ਨੇ, ਨਿੱਕੇ ਵਰਗਿਆਂ ਨੇ, ਜੋਤੀ ਵਰਗਿਆਂ ਨੇ, ਇਹਨਾਂ ਨੇ ਸਾਰੀ ਦੇਖ ਰੇਖ ਕਰੀ ਆ।
ਅੱਛਾ,
ਮੁੰਡਾ ਨਵਾਂ ਆਇਆ ਆਪਣੇ ਨਾਲ ਬੱਕਰੀਆਂ ਤੇ।
ਠੀਕ ਹੈ ਬਾਈ। ਤੇ ਬਾਈ ਹੋਰ ਕੋਈ ਗੱਲਬਾਤ ਦੱਸਿਓ ਆਪਦੇ ਤਜਰਬੇ ਦੇ ਵਿੱਚੋਂ ਹਨਾ, ਇੰਨੇ ਸਾਲ ਹੋ ਗਏ ਬੱਕਰੀਆਂ ਚਾਰਦਿਆਂ ਨੂੰ।
ਤਜਰਬਾ ਤਾਂ ਬਸ ਬਾਈ ਆਪਾਂ ਮੰਨ ਲਾ ਬਈ ਬਾਹਰ ਹੀ ਚਾਰਦੇ ਆ ਤੇ ਘਰੇ ਮਾੜਾ ਨੀਰਾ ਨੂਰਾ ਪਾ ਦਿੰਦੇ ਆ ਸਿਆਲ 'ਚ ਬਸ।
ਹੂੰ, ਠੀਕ ਹੈ। ਜਿਹੜੇ ਭਰਾ ਹੋਰ ਮੰਨ ਲਓ ਜਾਨਵਰ ਜਿਵੇਂ ਤੁਹਾਡੇ ਕੋਲ ਹੈਗੇ ਆ, ਬੱਚੇ ਤੁਹਾਡੇ ਕੋਲ ਹੁਣ ਵਿਕਾਊ ਵੀ ਹੋਣਗੇ ਹਨਾ, ਜਿਨ੍ਹਾਂ ਨੇ ਮੇਲੇ ਵਾਸਤੇ ਜਾਨਵਰ ਤਿਆਰ ਕਰਨੇ ਆ, ਬੱਚਾ ਕੀ ਦੇਖ ਕੇ ਲੈਣਾ ਚਾਹੀਦਾ?
ਹਾਂਜੀ ਹਾਂਜੀ। ਨਹੀਂ ਬੱਚੇ ਹੁਣ ਬੱਚਾ ਬਾਈ ਬਸ ਹੱਡਾਂ ਪੈਰਾਂ ਦਾ ਮਜ਼ਬੂਤ ਹੋਵੇ, ਚੰਗੀ ਬਲੱਡ ਲਾਈਨ ਦਾ ਹੋਵੇ, ਕਿਸੇ ਦਾ ਵੀ ਹੋਵੇ ਚਾਹੇ, ਇਹ ਨਹੀਂ ਹੈ ਵੀ ਸਾਡੀ ਬਲੱਡ ਲਾਈਨ ਦਾ ਹੀ ਚਾਹੀਦਾ, ਜਿਹੜੀ ਦਾ ਮਰਜ਼ੀ ਪਾਲ ਲਓ, ਬਸ ਵਧੀਆ ਹੋਣਾ ਚਾਹੀਦਾ।
ਹੂੰ, ਹਾਂਜੀ। ਹੂੰ, ਜੀ ਬਾਈ। ਜਦੋਂ ਤੋਂ ਤੁਸੀਂ ਸੈਦੋਕੇ ਬਲੱਡ ਲਾਈਨ ਤੇ ਕੰਮ ਕਰਨ ਲੱਗੇ ਹੋ, ਬੱਕਰੇ ਆਏ ਆ ਬਾਈ, ਜਾਨਵਰ ਵਧੀਆ ਤਿਆਰ ਹੁੰਦੇ ਆ?
ਹਾਂਜੀ ਹਾਂਜੀ
ਜਿਵੇਂ ਪਾਈ ਵਾਲੀ ਲਾਈਨ ਬਾਰੇ ਕਿਹਾ ਜਾਂਦਾ ਸੀ ਇਹ ਮੋਟੀ ਲੂਈ ਦੀ ਆ, ਮੋਟੀ ਚਮੜੀ ਦੀ ਆ।
ਹਾਂਜੀ ਹਾਂਜੀ ਬਾਈ ਜੀ। ਨਹੀਂ ਨਹੀਂ ਬਾਈ, ਉਹ ਤਾਂ ਐਵੇਂ ਮਾਰੀ ਜਾਂਦੇ ਆ ਲੋਕ ਯਾਰ, ਬਸ ਮੋਟੀ ਲੂਈ ਦਾ ਕੋਈ ਨਹੀਂ ਆ।
ਹੂੰ,
ਹੁਣ ਮੋਟੀ ਲੂਈ ਦਿਖਾ ਇਹਦੀ ਕਿੱਥੇ ਆ ਮੋਟੀ ਲੂਈ ਹੈ, ਬਸ ਐਵੇਂ ਵਿੱਚ ਲੋਕ ਗੱਲਾਂ ਕਰਨ ਦੇ ਹੁੰਦੇ ਆ, ਉਹ ਕੋਈ ਚੰਗੀ ਗੱਲ ਨਹੀਂ ਹੈਗੀ ਵੀ ਐਵੇਂ ਜਾਨਵਰਾਂ ਨੂੰ ਉਹ ਕਰੀ ਜਾਣਾ ਅਗਲੇ ਦਿਨ ਨੂੰ, ਅਗਲਾ ਮਿਹਨਤ ਕਰਦਾ ਹੈ।
ਹਾਂਜੀ, ਠੀਕ ਹੈ ਬਾਈ। ਹੁਣ ਬੱਚੇ ਬੁੱਚੇ ਹੈਗੇ ਆਪਣੇ ਕੋਲੇ ਜੇ ਕਿਸੇ ਨੇ ਲੈਣੇ ਹੋਣ ਬੱਚੇ?
ਆਪਣੇ ਕੋਲੇ ਹੁਣ ਬੱਚੇ ਬਾਈ ਇਸ ਟਾਈਮ ਵੇਚਣ ਵਾਲਾ ਕੋਈ ਨਹੀਂਗਾ, ਤੇ ਆਹ ਬੱਚੇ ਜਣੀ ਆਪਾਂ ਵੇਚਣੇ ਨਹੀਂ ਹੈਗੇ ਦੋਨੇ, ਇਹਨਾਂ ਬਾਰੇ ਕੋਈ ਭਰਾ ਨਾ ਫੋਨ ਕਰੇ।
ਅੱਛਾ, ਠੀਕ ਹੈ ਬਾਈ। ਆਹ ਬੱਚੇ,
ਤੇ ਬੱਕਰੀਆਂ ਸੂਣ ਵਾਲੀਆਂ ਹੈਗੀਆਂ ਆਪਣੀਆਂ, ਮਹੀਨੇ ਡੇਢ ਮਹੀਨੇ ਨੂੰ ਬੱਕਰੀਆਂ ਸੂ ਪੈਣਗੀਆਂ।
ਠੀਕ ਹੈ, ਉਦੋਂ ਫਿਰ ਦਿਓਗੇ ਬੱਚੇ?
ਹਾਂ, ਉਦੋਂ ਬੱਚੇ ਦੇ ਦਾਂਗੇ।
ਠੀਕ ਹੈ ਬਾਈ।
ਹਾਂ, ਹੁਣ ਆਪਣੇ ਕੋਲੇ ਪੱਠਾਂ ਪੁੱਠਾਂ ਵੀ ਹੈਗੀਆਂ, ਬੱਕਰੇ ਦਾ ਰਿਜ਼ਲਟ ਵੀ ਆਇਆ ਵਾ।
ਲੈ ਬਾਈ ਰਿਜ਼ਲਟ ਦਿਖਾ ਦਿਓ। ਹਾਂ, ਬੱਚਿਆਂ ਦੇ ਆਪਣਿਆਂ ਦੇ।
ਹਾਂ, ਜਿਵੇਂ ਘਰੇ ਤਿਆਰ ਕਰੀ ਜਾਂਦੇ ਆਪਾਂ ਹੁਣ ਇਸ ਟਾਈਮ।
ਦੋਸਤੋ ਆਹ ਬੱਚੇ ਤੁਹਾਨੂੰ ਦਿਖਾਉਣੇ ਆ, ਇਹਨਾਂ ਦਾ ਰਿਜ਼ਲਟ ਦਿਖਾਉਣੇ ਆ ਹਨਾ। ਇਹ ਬੱਕਰਿਆਂ ਨੇ ਬਹੁਤ ਸੋਹਣੇ ਬੱਚੇ ਕੱਢਿਆ। ਜਿਵੇਂ ਹੁਣ ਆਹ ਬੱਚੇ ਆ, ਇਹ ਵੀ ਮੇਲੇ 'ਚ ਬੱਚਾ 5ਵੇਂ ਨੰਬਰ ਤੇ ਆਇਆ, ਜਦੋਂ ਤਿਆਰ ਹੋਊਗਾ ਅੱਗੇ ਵੀ ਜਾ ਕੇ ਮੇਲਿਆਂ 'ਚ ਖੜੂਗਾ। ਤੇ ਆਹ ਬੱਕਰੀ ਦਾ ਹੁਣ ਬੱਚਾ ਖੜਾ ਤੁਹਾਡੇ ਸਾਹਮਣੇ, ਤੇ ਹੋਰ ਵੀ ਬੱਚੇ ਆ ਬਾਈ ਕੋਲੇ, ਤੁਹਾਨੂੰ ਰਿਜ਼ਲਟ ਦਿਖਾਉਣੇ ਦੇ। ਬਾਈ ਦਿਖਾਇਓ ਰਿਜ਼ਲਟ ਫਿਰ ਹੋਰ ਵੀ।
ਆਹ ਫੜੀ, ਆ ਇੱਥੇ ਬੱਕਰੀ ਫੜ ਕੇ ਆਈ।